ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਜੁੱਧ ਨਸ਼ਿਆਂ ਵਿਰੁੱਧ ਮਹਿੰਮ ਤਹਿਤ ਨਸ਼ਾ ਮੁਕਤੀ ਮੋਰਚਾ ਦੇ ਮਾਲਵਾ ਸੈਂਟਰਲ ਦੇ ਜ਼ੋਨਲ ਕੋਆਰਡੀਨੇਟਰ ਸੁਖਜੀਤ ਸਿੰਘ ਢਲਵਾ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਡੀਸੀ ਅਤੇ ਹੋਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਬੋਲਦਿਆਂ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਜਿੱਥੇ ਜੁੱਧ ਨਸ਼ਾ ਵਿਰੋਧ ਮੋਹਮ ਚਲਾਈ ਗਈ ਹੈ ਉੱਥੇ ਨਸ਼ਾ ਮੁਕਤੀ ਮੋਰਚੇ ਦਾ ਵੀ ਗਠਨ ਕੀਤਾ ਗਿਆ ਹੈ ਜੋ ਪਿੰਡ-ਪਿੰਡ ਹਰ ਵਾਰਡ ਵਿੱਚ ਜਾ ਕੇ ਨਸ਼ਾ ਕਰਨ ਵਾਲੇ ਨੌਜਵਾਨਾਂ ਬਾਰੇ ਪਤਾ ਕਰੇਗਾ ਸਾਡਾ ਅੱਜ ਇਕੱਠੇ ਹੋਣ ਦਾ ਮੋਟੀਵੇਸ਼ ਇਹ ਹੈ ਜੀ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇੱਕ ਜੁੱਧ ਨਸ਼ਾ ਵਿਰੋਧ ਜਿਹੜੀ ਮੈਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਹਦੇ ਤਹਿਤ ਅੱਗੇ ਜਿਸ ਮੁੱਦੇ ਬਤਾਉਂਦੇ ਹੋਏ ਆ ਨਸ਼ਾ ਮੁਕਤੀ ਮੋਰਚਾ ਇੱਕ ਟੀਮ ਦਾ ਜਿਹੜਾ ਉਹ ਗਠਨ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਉਸਨੇ ਘਰ ਘਰ ਜਾ ਕੇ ਹਰ ਪਿੰਡ ਚ ਜਾ ਕੇ ਹਰ ਵਾਰਡ ਚ ਜਾ ਕੇ ਨਸ਼ੇ ਨੂੰ ਰੋਕਣ ਲਈ ਕੰਮ ਕਰਨਾ ਉਹਦੇ ਵਿੱਚ ਰਲ ਕੇ ਜਿਹੜੀ ਆਪਣਾ ਸਰਕਾਰ ਪੁਲਸ ਐਡਮਿਨਿਸਟ੍ਰੇਸ਼ਨ ਤੇ ਸਾਰੇ ਲੋਕ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨ ਲਈ ਅਸੀਂ ਜਿਹੜੇ ਇੱਕਜੁੱਟ ਹੋ ਰਹੇ ਹਾਂ ਤੋਂ ਸਭ ਤੋਂ ਪਹਿਲਾਂ ਪਿੰਡਾਂ ਚ ਵਿਲੇਜ ਡਿਫੈਂਸ ਕਮੇਟੀ ਬਣਾਈ ਗਈ ਨੇ ਜਿਹੜੇ ਨਸ਼ਾ ਨੂੰ ਰੋਕਣ ਵਾਸਤੇ ਆ ਸਾਡਾ ਸਾਥ ਦੇਣਗੇ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਨਗੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਉਹਨਾਂ ਬਾਰੇ ਸਰਕਾਰ ਨੂੰ ਜਾਣਕਾਰੀ ਦੇਣਗੇ ਪੁਲਿਸ ਨੂੰ ਜਾਣਕਾਰੀ ਦੇਣਗੇ ਪਲੱਸ ਜਿਹੜੇ ਸਾਡੇ ਨੌਜਵਾਨ ਇਸ ਗਿਰਫਤ ਚ ਆ ਚੁੱਕੇ ਨੇ ਇਸ ਰੋਗ ਜਿਹੜਾ ਉਹਨਾਂ ਨੂੰ ਲੱਗ ਚੁੱਕਿਆ ਉਹਨੂੰ ਰੋਕਣ ਲਈ ਉਹਨਾਂ ਦਾ ਇਲਾਜ ਕਰਾਉਣ ਲਈ ਜਿਹੜੀ ਹੈ ਉਹ ਤਿਆਰੀ ਉਹ ਸਰਕਾਰ ਜਿਹੜਾ ਉਹ ਪਲਾਨ ਕਰ ਰਹੀ ਹੈ ਜਿਹੜੇ ਨਵੇਂ ਸਾਡੇ ਨਸ਼ਾ ਸ਼ਰੌ ਹਾਊਸ ਸੈਂਟਰ ਨੇ ਉੱਥੇ ਉਹਨਾਂ ਨੂੰ ਭਰਤੀ ਕਰਵਾਇਆ ਜਾਊਗਾ ਜੇ ਕਿਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਸੰਖਿਆ ਵਧੀ ਹੈ ਜਿਸ ਤਰ੍ਹਾਂ ਕਰੋਨਾ ਚ ਪਿੰਡਾਂ 'ਚ ਕੁਆਰੰਟਾਈਨ ਸੈਂਟਰ ਬਣਾਏ ਗਏ ਸੀ ਸੋ ਸਰਕਾਰ ਦੀ ਇਹ ਪ੍ਰਵੀਜ਼ਨ ਹੈ ਕਿ ਉੱਥੇ ਉਹਨਾਂ ਦਾ ਪਿੰਨ ਪੱਧਰ ਤੇ ਉੱਥੇ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ ਉਸ ਤੋਂ ਬਾਅਦ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਉਹ ਮਾੜੀ ਸੰਗਤ 'ਚ ਦੁਬਾਰਾ ਫਿਰ ਤੋਂ ਨਾ ਆਉਣ ਇਸ ਲਈ ਸਰਕਾਰ ਉਹਨਾਂ ਨੂੰ ਰੋਜ਼ਗਾਰ ਮਹੱਈਆ ਕਰਾਉਣ ਦਾ ਜਿਹੜਾ ਕੰਮ ਆ ਉਹ ਵੀ ਕਰੂਗੀ ਪਲੱਸ ਯੂਥ ਕਲੱਬ ਆ ਜਿਹੜੇ ਉਹ ਉਹਨਾਂ ਤੇ ਕੰਮ ਕਰਨਗੇ ਨਵੇਂ ਖੇਡ ਗਰਾਊਂਡ ਪਿੰਡਾਂ 'ਚ ਬਣਾਏ ਜਾਣਗੇ ਤਾਂ ਜੋ ਉਹ ਨਸ਼ੇ ਤੋਂ ਬਾਅਦ ਖੇਡ ਗਰਾਊਂਡਾਂ ਨਾਲ ਜੁੜ ਕੇ ਚੰਗੀ ਸਿਹਤ ਵੱਲਾ ਜਾ ਸਕਣ ਤੇ ਨਾਲ ਹੀ ਜੇ ਕੋਈ ਉ ਰੋਜ਼ਗਾਰ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਉਹਨਾਂ ਨੂੰ ਫਾਈਨੈਂਸ਼ਲੀ ਉਹਨਾਂ ਦੀ ਮਦਦ ਕਰੂਗੀ ਉਹਨਾਂ ਨੂੰ ਫਿਨਾਂਸ ਕਰੂਗੀ ਸੋ ਇਸ ਤਰ੍ਹਾਂ ਨਾਲ ਅੱਗੇ ਸਟੈਪ ਬਾਈ ਸਟੈਪ ਕਾਫੀ ਕੰਮ ਹੈ ਜਿਹੜੇ ਉਹ ਸਰਕਾਰ ਵੱਲੋਂ ਕਰਨੇ ਨੇ ਆਉਣ ਵਾਲੇ ਟਾਈਮ 'ਚ ਸੋ ਸਰਕਾਰ ਦਾ ਮੇਨ ਜਿਹੜਾ ਮਕਸਦ ਹੈ ਏ ਕਿ ਹਰ ਉਹ ਕੰਮ ਹਰ ਉਹ ਸੰਭਵ ਯਤਨ ਕਰਨਾ ਹੈ ਜਿਹੜਾ ਨਸ਼ੇ ਦੀ ਰੋਕਥਾਮ ਲਈ ਕੀਤਾ ਜਾ ਸਕਦਾ ਸੋ ਉਹਦੇ ਲਈ ਅੱਜ ਸਾਰੇ ਅਸੀਂ ਅਧਿਕਾਰ ਸਾਹਿਬ ਦੇ ਮਾਜੂਦ ਡੀਸੀ ਸਾਹਿਬ ਸਾਰਾ ਪ੍ਰਸ਼ਾਸਨ ਅੱਜ ਅਸੀਂ ਇਕੱਠੇ ਹੋ ਕੇ ਸਾਡਾ ਜਿਹੜਾ ਪਹਿਲਾ ਇਵੈਂਟ ਹੈ ਵੀਡੀਸੀ ਕਮੇਟੀ ਦੀ ਜਿਹੜੀ ਮੀਟਿੰਗ ਹੈ 10 ਤਰੀਕ ਨੂੰ ਇੱਥੇ ਹੋਣੀ ਹੈ ਉਹਦੇ ਲਈ ਅੱਜ ਸਾਡੀ ਇਹ ਮੀਟਿੰਗ ਹੋਈ ਹੈ ਸੋ ਔਨਵਰਲ ਟਾਈਮ ਤੇ ਔਨ ਵਾਲੇ ਦਿਨਾਂ ਚ ਹੋਰ ਵੀ ਜਿਹੜੇ ਪ੍ਰੋਗਰਾਮ ਹੋਣੇ ਸਟੈਪ ਬਾਈ ਸਟੈਪ ਯਾਤਰਾਵਾਂ ਹੋਣੀਆਂ ਨੇ ਐਸੀਐਮ ਸਾਹਿਬ ਪਿੰਡਾਂ ਚ ਜਾਣਗੇ ਸੋ ਉਹਦੇ ਲਈ ਵੀ ਅਸੀਂ ਉਸ ਤੋਂ ਬਾਅਦ ਫਿਰ ਦੁਬਾਰਾ ਇਕੱਠੇ ਹੋਵਾਂਗੇ ਸੋ ਅੱਜ ਇਕੱਠੇ ਹੋਣ ਦਾ ਮਕਸਦ ਇਹ ਸੀ ਜਿਹੜੇ ਇਨਫੋਰਮੇਸ਼ਨ ਅਵੇਲੇਬਲ ਬਣਾ ਲਿਆ ਜੀ ਪਹਿਲਾਂ ਦੇ ਵੀ ਕੁਝ ਜ਼ਿਆਦੇ ਕਿਤੇ ਉਹ ਕੋਈ ਕਿਸ ਮੰਦੇ ਸ਼ਾਮ ਕਿਤੇ ਜਾਨਾ ਉਹਦੇ ਚ ਪਿੰਡ ਚ ਸਾਂਝ ਤੌਰ ਤੇ ਬੰਦੇ ਨੇ ਉਹਦੇ ਚ ਐਜੂਕੇਸ਼ਨਿਸਟ ਵੀ ਨੇ ਰਿਟਾਇਰਡ ਟੀਚਰ ਵੀ ਨੇ ਕੋਈ ਡਾਕਟਰ ਸਹਿਬਾਨ ਨੇ ਸਾਂਝੇ ਬੰਦੇ ਪਿੰਡਾਂ ਦੇ ਉਹਨਾਂ ਨੂੰ ਉਹਨਾਂ ਕਮੇਟੀਆਂ ਚ ਲੈ ਗਿਆ ਜਿਹੜੇ ਪਿੰਡ ਦੀ ਜਾਣਕਾਰੀ ਲੈਂਦੇ ਨੇ ਜਿਨ੍ਹਾਂ ਦਾ ਸਮਾਜਿਕ ਦਾਇਰਾ ਵੀ ਹੈ ਲੋਕ ਜਿਨ੍ਹਾਂ ਦੇ ਆਖੇ ਵੀ ਲੱਗਦੇ ਨੇ ਉਹਨਾਂ ਨੂੰ ਇਸ ਟੀਮ ਤੇ ਜਿਹੜਾ ਲਿਆ ਗਿਆ ਤਾਂ ਜੋ ਉਹ ਉਹ ਬੱਚਿਆਂ ਨੂੰ ਜਿਹੜੇ ਨੌਜਵਾਨ ਇਸ ਚ ਲੱਜੁਕੇ ਨੇ ਉਹਨਾਂ ਦੇ ਆਖੇ ਲੱਗ ਸਕਣ ਇਹੋ ਜੇ ਬੰਦਿਆਂ ਦੀ ਚੋਣ ਹੈ ਜਿਹੜੀ ਉਹ ਕਮੇਟੀ ਵਾਸਤੇ ਕੀਤੀ ਗਈ ਹੈ ਜੇ ਕਿਤੇ ਕੋਈ ਡਾਟਾ ਫਿਗਰ ਤਾਂ ਨਹੀਂ ਹੈ ਸਾਡੇ ਕੋਲ ਪਰ ਜਿਸ ਤਰ੍ਹਾਂ ਸਾਨੂੰ ਰਿਸਪਾਂਸ ਆ ਰਿਹਾ ਬੜੇ ਫੋਨ ਵੀ ਆਉਂਦੇ ਨੇ ਪਿੰਡਾਂ ਚੋਂ ਸਾਡੇ ਸਾਥੀ ਵੀ ਦੱਸਦੇ ਨੇ ਕਿ ਬਹੁਤ ਲੋਕ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਨੇ ਪਰ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਉਹਨਾਂ ਤੇ ਸਮਾਜਿਕ ਡਰ ਕਹਿ ਲਓ ਜਾਂ ਉਹ ਸੰਘ ਦੇ ਨੇ ਹਸਪੀਟਲ ਵਗੈਰਾ ਜਾਣਾ ਜਾਣ ਤੋਂ ਹੁਣ ਇਹਨਾਂ ਦੀ ਕਾਉਂਸਲਿੰਗ ਦਾ ਕੰਮ ਜਿਹੜਾ ਪਿੰਡ-ਪਿੰਡ ਜਾ ਕੇ ਕਰਨ ਦਾ ਕਾਉਂਸਲਿੰਗ ਕਰਨ ਦਾ ਕੰਮ ਹੈ ਇਹ ਵੀ ਸਰਕਾਰ ਵੱਲੋਂ ਸਟਾਰਟ ਹੋਣਾ ਹੈ ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਹਮਣੇ ਆਉਣ ਕੁਝ ਅਸੀਂ ਹੀਰੋਜ਼ ਜਿਹੜੇ ਸਰਕਾਰ ਨੇ ਆਈਡੈਂਟੀਫਾਈ ਕੀਤੇ ਹੀਰੋਜ਼ ਦਾ ਨਾਮ ਇਸ ਕਰਕੇ ਦਿੱਤਾ ਹੈ ਕਿ ਉਹ ਖੁਦ ਨਸ਼ਾ ਛੱਡ ਕੇ ਉਹਨੋਂ ਆਪਣਾ ਆਪਣਾ ਵਧੀਆ ਰੁਜ਼ਗਾਰ ਕੰਮ ਕਰ ਰਹੇ ਨੇ ਉਹ ਸਾਡੇ ਨਾਲ ਜਾਣਗੇ ਜਿਹੜੇ ਖੁਦ ਪਹਿਲਾਂ ਨਸ਼ਾ ਕਰਦੇ ਸੀ ਪਰ ਉਹ ਛੱਡ ਕੇ ਉਹਨਾਂ ਦਾ ਵਧੀਆ ਜੀਵਨ ਜਿਹੜਾ ਉਹ ਬਤੀਤ ਕਰਦੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਮੈਡਾ ਚ ਜਾਵਾਂਗੇ ਉਦੋਂ ਕੋਈ ਨਹੀਂ ਸੁਣੇ ਸ਼ੁਰੂ ਹੋਏ ਦੋ ਤਰੀਕ ਤੋਂ ਸਟਾਰਟ ਆਜੀ ਕੈਂਪੇਨ ਸੋਰੀ 10 ਤੋਂ 10 ਤੋਂ ਸਾਡੀ ਪਹਿਲੀ ਬੀਡੀਸੀ ਦੀ ਮੀਟਿੰਗ ਇੱਥੇ ਪੱਤਰਗੜ੍ਹ ਸਾਹਿਬ ਡਿਸਟ੍ਰਿਕਟ ਪੱਤਰ ਦੀ ਹੋਣੀ ਆ ਉਸ ਤੋਂ ਬਾਅਦ ਉਹ ਅਲੱਗ-ਅਲੱਗ ਹਲਕਾ ਵਾਈਜ਼ ਪਿੰਡ ਵਾਈਜ਼ ਟੀਮਾਂ ਜਿਹੜੀਆਂ ਉਹ ਜਾਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ